ਮੈਂ ਹੋਰ ਕੋਈ ਕਲਰ ਬਣਾਉਣੀ ਹੈ, ਠੀਕ ਹੈ?
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Harman boutique ਤੋਂ ਅੱਜ ਤੁਹਾਡੇ ਲਈ ਬਹੁਤ ਹੀ ਪਿਆਰੀ ਜਿਹੀ ਆਫਰ ਲੈ ਕੇ ਆਏ ਹਾਂ। ਤੇ ਲਓ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੋਏ ਤਾਂ ਜਿਹੜੇ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਜਿਹੜੇ ਸੂਟ ਬੁੱਕ ਕਰ ਲਿਓ, ਕਿਉਂਕਿ ਸੂਟ ਆਪਣੇ ਕੋਲੇ ਜਿਹੜਾ ਲਿਮਟਿਡ ਜਿਹਾ ਸਟਾਕ ਆਪਣੇ ਕੋਲੇ ਸੂਟਾਂ ਦਾ। ਜਿਹੜੇ ਆਪਾਂ ਇਹ ਦੁਪੱਟੇ ਲਗਾਏ ਆ, ਇਹਨਾਂ ਦੇ ਚਾਰਜ ਜਿਹੜੇ ਅੱਡ ਹੋਣਗੇ। ਆਪਾਂ ਤੁਹਾਨੂੰ ਇਕੱਲੇ ਸੂਟ ਦਾ ਪ੍ਰਾਈਜ਼ ਇੱਕ ਆਫਰ ਰੇਂਜ ਦੇ ਵਿੱਚ ਆਪਾਂ ਇਹ ਸੂਟ ਕੱਢੇ ਨੇ, ਜੋ ਕਿ ਸਿੰਗਲ ਸਿੰਗਲ ਸੂਟ ਮੰਨ ਕੇ ਚੱਲੋ ਆਪਣੇ ਕੋਲੇ ਆਪਾਂ ਬਣਾਏ ਸੀ ਜਾਂ ਬਚ ਕੇ ਮੰਨ ਕੇ, ਹਨਾ। ਤੇ ਲਓ ਜੀ, ਇਹ ਸੂਟ ਬਹੁਤ ਸੋਹਣੇ ਜਿਹੜੇ ਘੇਰਾ ਵਰਕ ਦੇ ਤਿਆਰ ਹੋਏ ਹੋਏ ਨੇ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਲੱਗੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਭੇਜਿਆ ਕਰੋ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦਾ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ। ਤੇ ਲਓ ਜੀ, ਫਿਰ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਹਾਂ। ਮੇਨ ਆਪਣੇ ਕੋਲੇ ਦੇਖੋ ਇੰਨਾ ਕੁ ਸਟਾਕ ਆ ਸੂਟਾਂ ਦਾ, ਜਿਹੜੇ ਕਿ ਬਹੁਤ ਹੀ ਸੋਹਣੇ ਵਰਕ ਕੀਤੇ ਹੋਏ ਨੇ। ਤੇ ਬਾਕੀ ਜਿਹੜਾ ਨੀਚੇ ਆਪਾਂ ਇਹਦੇ ਸਟੱਫ ਲਗਾਇਆ ਹੋਇਆ, ਉਹ ਵੀ ਆਪਾਂ ਜਿਹੜਾ ਸਟੱਫ ਬਹੁਤ ਜ਼ਿਆਦਾ ਵਧੀਆ ਸਟੱਫ ਲਗਾਇਆ। ਉਹ ਨਹੀਂ ਲੋਕਲ ਜਾਂ ਕੱਪੜਾ ਕਿਸੇ ਵੀ ਸੂਟ ਥੱਲੇ ਨਹੀਂ ਹੋਊਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣੀ ਕੁਆਲਿਟੀ ਦਾ। ਆਪਾਂ ਹਰ ਇੱਕ ਥੱਲੇ ਦੇਖੋ ਬਹੁਤ ਵਧੀਆ ਫੈਬਰਿਕ ਲਗਾ ਕੇ ਸੂਟ ਆ ਜਿਹੜੇ ਰੈਡੀ ਕਰਦੇ ਆ। ਤੇ ਲਓ ਜੀ, ਇਹ ਡਿਫਰੈਂਟ ਸ਼ੇਡ ਤੇ ਸਾਰੇ ਸਟੱਫ ਹੋਣਗੇ ਤੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇਹ ਵਰਕ ਹੋਣਗੇ। ਤੇ ਚਲੋ ਜੀ, ਫਿਰ ਵੀਡੀਓ ਦਾ ਸਭ ਤੋਂ ਪਹਿਲਾ ਸੂਟ ਬਹੁਤ ਹੀ ਪਿਆਰਾ ਜਿਹਾ ਦੇਖੋ, ਇਹ ਹੈਗਾ ਗੁਲਾਨਾਰੀ ਸ਼ੇਡ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਲਓ ਜੀ, ਇਹ ਦੁਪੱਟਾ ਵੀ ਆਪਾਂ ਇਹਦੇ ਨਾਲ ਡਾਈ ਕੀਤਾ ਹੋਇਆ, ਇਹ ਪਿਓਰ ਔਰਗੈਂਜਾ ਦਾ ਦੁਪੱਟਾ। ਤੇ ਜੇ ਤੁਸੀਂ ਇਹ ਬਾਏ ਕਰਨਾ ਹੋਇਆ, ਇਹ ਦੁਪੱਟਾ ਜਿਹੜਾ ਤੁਹਾਨੂੰ ਇਹ ਛੇ ਸੌ ਰੁਪਏ ਦਾ ਪਊਗਾ ਅਲੱਗ ਤੋਂ। ਤੇ ਜੇ ਤੁਸੀਂ ਇਹਦੀ ਫਿਨਿਸ਼ਿੰਗ ਕਰਾਓਗੇ ਲੈਸ ਪੱਟੀ ਨਾਲ, ਉਹ ਜਿਹੜੇ ਪੈਸੇ ਐਕਸਟਰਾ ਹੋਣਗੇ। ਤੇ ਲਓ ਜੀ, ਉਹ ਤੁਹਾਡੀ ਚੁਆਇਸ ਆ, ਤੁਸੀਂ ਲੈਣਾ ਚਾਹੁੰਦੇ ਹੋ ਜਾਂ ਨਹੀਂ। ਤੇ ਲਓ ਜੀ, ਸੂਟ ਆ ਜਿਹੜਾ ਆਪਾਂ ਇੱਕ ਸਾਰਿਆਂ ਦੀ ਫਲੈਟ ਰੇਂਜ ਅੱਜ ਆਪਾਂ ਕੱਢੀ ਹੈ ਤੇ ਇੱਕ ਫਲੈਟ ਰੇਟ ਤੇ ਤੁਹਾਨੂੰ ਜਿਹੜੇ ਸੂਟ ਆ ਸਾਰੇ ਆਪਾਂ ਤਕਰੀਬਨ ਦੇ ਦੇਣੇ ਆ। ਤੇ ਲਓ ਜੀ, ਚੈੱਕ ਕਰ ਲਓ ਆਪਣਾ ਪਹਿਲਾ ਸੂਟ, ਬਹੁਤ ਹੀ ਸੋਹਣਾ ਵਰਕ ਹੋਇਆ ਪਿਆ, ਬਾਜੂ ਤੇ ਹੋਇਆ, ਘੇਰੇ ਤੇ ਹੋਇਆ। ਤੇ ਲਓ ਜੀ, ਕੱਪੜਾ ਇਹ ਜਿਹੜਾ ਖਾਦੀ ਸਿਲਕ ਦੇ ਉੱਪਰ ਰੈਡੀ ਹੋਇਆ ਪਿਆ। ਦੇਖੋ, ਨਿੱਕੇ ਮੋਟੇ ਫੰਕਸ਼ਨਾਂ ਨੂੰ ਅਟੈਂਡ ਕਰਨ ਵਾਸਤੇ ਸੂਟ ਆ ਜਿਹੜਾ ਇਹ ਬਹੁਤ ਸੋਹਣਾ ਰੈਡੀ ਹੋਊਗਾ। ਤੇ ਲਓ ਜੀ, ਫਾਈਨਲੀ ਜਿਹੜੀ ਸੂਟ ਦੀ ਲੁੱਕ ਹੈ, ਇਹ ਬਣ ਕੇ ਸੂਟ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੇ ਲਓ ਜੀ, ਗੱਲ ਕਰਾਂਗੇ ਦੂਸਰੇ ਸੂਟ ਦੀ। ਦੂਸਰਾ ਸੂਟ ਵੀ ਆਪਣਾ ਦੇਖੋ, ਆਪਾਂ ਇੱਥੇ ਸ਼ਿੰਦੀ ਵਰਕ ਦਾ ਰੈਡੀ ਕੀਤਾ ਹੋਇਆ। ਤੇ ਲਓ ਜੀ, ਇਹ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਫੈਬਰਿਕ ਜਿਹੜਾ ਆਪਾਂ ਅੰਤਾ ਮੂੰਹ ਇਹਨਾਂ ਫੈਬਰਿਕ ਤੇ ਜਿਹੜੇ ਵਰਕ ਕਰਕੇ ਸੂਟ ਭੇਜ ਚੁੱਕੇ ਆ। ਤੇ ਲਓ ਜੀ, ਇਹ ਫੈਬਰਿਕ ਐਡਾ ਕੁ ਜ਼ਿਆਦਾ ਵਧੀਆ ਗਰਮੀ 'ਚ ਪਾਉਣ ਲਈ, ਤੇ ਇੱਕ ਨੰਬਰ ਕਾਟਨ ਦਾ ਇਹ ਫੈਬਰਿਕ ਹੈ। ਤੇ ਲਓ ਜੀ, ਹਾਂ, ਬਾਕੀ ਜਿਹੜਾ ਸਟਾਫ ਹੈ ਇਹ ਸਾਢੇ ਛੇ ਸੌ ਦਾ ਤਾਂ ਸਟਾਫ ਹੀ ਹੁੰਦਾ ਨੀਚੇ ਜਿਹੜਾ ਲੱਗਿਆ ਹੋਇਆ। ਤੇ ਬਾਕੀ ਤੁਸੀਂ ਵਰਕ ਦੇਖ ਲਓ। ਤੇ ਲਓ ਜੀ, ਸਾਰੇ ਟੋਟਲ ਸੂਟਾਂ ਦੀ ਜਿਹੜੀ ਰੇਂਜ ਆ ਆਪਾਂ ਦੱਸਾਂਗੇ ਤੁਹਾਨੂੰ ਲਾਸਟ ਵਿੱਚ। ਪਹਿਲਾਂ ਸਾਰੇ ਸੂਟਾਂ ਦੀ ਤੁਹਾਨੂੰ ਇਹ ਆਪਾਂ ਨਿਗਾਹ ਮਰਵਾ ਦਈਏ। ਤੇ ਲਓ ਜੀ, ਇਹਦਾ ਬਹੁਤ ਹੀ ਸੋਹਣਾ ਗਾਜਰੀ ਸ਼ੇਡ ਦਾ ਸੂਟ ਆ ਇਹ। ਤੇ ਨਾਲ ਹੀ ਇਹਦੇ ਆਪਾਂ ਗੱਲ ਕਰਾਂਗੇ ਤੀਸਰੇ ਸੂਟ ਦੀ। ਤੇ ਲਓ ਜੀ, ਇਹ ਸੂਟ ਹੈਗਾ ਆਪਣਾ ਬਹੁਤ ਹੀ ਪਿਆਰਾ ਜਿਹਾ, ਦੇਖੋ ਫਿਰੋਜ਼ੀ ਕਲਰ ਦਾ ਸੂਟ ਹੈ, ਤੇ ਇਹਨੂੰ ਵੀ ਆਪਾਂ ਸ਼ਿੰਦੀ ਤੋਪੇ ਦੇ ਨਾਲ ਜਿਹੜਾ ਰੈਡੀ ਕੀਤਾ। ਤੇ ਲਓ ਜੀ, ਦੇਖੋ, ਇਹ ਆਪਣੇ ਕੋਲੇ ਦੋ ਸੂਟ ਰੈਡੀ ਨੇ। ਜੇ ਤੁਸੀਂ ਇਹਨਾਂ 'ਚ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਲੈ ਕੇ ਇਹਨਾਂ 'ਚੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਇਹਦੇ ਥੱਲੇ ਵੀ ਆਪਾਂ ਸੇਮ ਫੈਬਰਿਕ ਲਗਾਇਆ ਹੋਇਆ। ਤੇ ਲਓ ਜੀ, ਗੱਲ ਕਰੀਏ ਜੇ ਆਪਾਂ ਇਹਨਾਂ ਦੀ ਰੇਂਜ ਦੀ, ਤੇ ਇਹ ਸੂਟ ਆ ਜਿਹੜੇ ਆਪਾਂ ਅੱਜ ਤੁਹਾਨੂੰ ਸਾਢੇ ਚੌਦਾਂ ਸੌ ਦੇ ਵਿੱਚ, ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਕੋਈ ਵੀ ਵਰਕ ਵਾਲਾ ਸੂਟ ਆ, ਜਿੰਨੇ ਵੀ ਇਹ ਅੱਠ ਦਸ ਸੂਟ ਆਪਣੇ ਇੱਥੇ ਹੈਂਗਰ ਤੇ ਲੱਗੇ ਹੋਏ ਨੇ, ਇਹ ਸੂਟ ਆ ਜਿਹੜੇ ਤੁਹਾਨੂੰ ਆਪਾਂ ਸਾਢੇ ਚੌਦਾਂ ਸੌ ਦੀ ਰੇਂਜ ਵਿੱਚ ਦੇ ਦੇਣੇ ਆ। ਤੇ ਸ਼ਿਪਿੰਗ ਚਾਰਜ ਤੁਹਾਡੇ ਏਰੀਆ ਮੁਤਾਬਕ ਹੋਊਗੀ, ਜਿੱਥੇ ਤੁਸੀਂ ਕਹੋਗੇ ਉਸ ਹਿਸਾਬ ਨਾਲ ਲੱਗਣਗੇ। ਸ਼ਿਪਿੰਗ ਚਾਰਜ ਆ ਜਿਹੜੇ ਐਕਸਟਰਾ ਤੋਂ ਹੋਣਗੇ। ਤੇ ਲਓ ਜੀ, ਬਾਕੀ ਸੂਟ ਇਹ ਆਪਾਂ ਫਲੈਟ ਰੇਟ ਜਿਹੜਾ ਇਹਨਾਂ ਦਾ ਕੱਢਿਆ, ਸਾਢੇ ਚੌਦਾਂ ਸੌ ਵਿੱਚ ਸੂਟ ਆ ਜਿਹੜਾ ਤੁਹਾਨੂੰ ਇਹ ਮਿਲ ਜਾਊਗਾ, ਠੀਕ ਹੈ ਜੀ। ਤੇ ਗੱਲ ਕਰਾਂਗੇ ਆਪਾਂ ਚੌਥੇ ਸੂਟ ਦੀ। ਤੇ ਲਓ ਜੀ, ਚੌਥੇ ਸੂਟ ਦੇ ਤੁਸੀਂ ਲੁੱਕ ਚੇਂਜ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣਾ ਖਾਦੀ ਦਾ ਇਹ ਸਟੱਫ ਆ। ਦੇਖੋ, ਇਹ ਸਟੱਫ ਸਟੱਫ ਹੀ ਜੇ ਆਪਾਂ ਦੇਖੀਏ ਤਾਂ ਸਟੱਫ ਹੀ ਬਹੁਤ ਜ਼ਿਆਦਾ ਮਹਿੰਗਾ ਆਉਂਦਾ, ਕਿਉਂਕਿ ਪਿਓਰ ਜਿਹੜਾ ਇਹ ਖਾਦੀ ਲੇਲਣ ਦਾ ਸੂਟ ਹੈ। ਤੇ ਲਓ ਜੀ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਕੱਟ ਵਰਕ ਦੇ ਕੇ ਤੇ ਇਸ ਤਰ੍ਹਾਂ ਇਹਦੇ ਦੋਨੋਂ ਸਾਈਡ ਆ ਜਿਹੜੇ ਫਲਾਵਰ ਪਾਏ ਨੇ, ਤੇ ਬਾਕੀ ਚੌਕ ਤੋਂ ਲੈ ਕੇ ਘੇਰੇ ਤੱਕ ਇਸ ਤਰ੍ਹਾਂ ਇਹਦੇ ਕੱਟ ਵਰਕ ਹੋਇਆ ਵਾ ਸੂਟ ਦੇ। ਦੋਨੋਂ ਸਾਈਡ ਜਿਹੜੇ ਇਸ ਤਰ੍ਹਾਂ ਫਲਾਵਰ ਆਉਣਗੇ। ਤੇ ਲਓ ਜੀ, ਜਿਹੜਾ ਬਾਜੂ ਤੇ ਆ ਉਹ ਵੀ ਇਹਦੇ ਇਸ ਤਰ੍ਹਾਂ ਹੀ ਕੱਟ ਵਰਕ ਆਊਗਾ, ਠੀਕ ਹੈ ਜੀ। ਤੇ ਲਓ ਜੀ, ਸਟੱਫ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਸਾਰੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਸਟੱਫ ਨੇ। ਤੇ ਲਓ ਜੀ, ਗੱਲ ਕਰਾਂਗੇ ਇਸ ਸੂਟ ਦੀ, ਜੋ ਕਿ ਇਸ ਸੂਟ ਦੀ ਜਦੋਂ ਆਪਾਂ ਬਣਾਇਆ ਸੀ ਤਾਂ ਬਾਈ ਤੇਈ ਸੌ ਦੀ ਰੇਂਜ ਵਿੱਚ ਆਪਾਂ ਇਹ ਰੈਡੀ ਕੀਤਾ ਸੀ। ਤੇ ਲਓ ਜੀ, ਬਹੁਤ ਪਿਆਰਾ ਸਿੰਗਲ ਤੋਪੇ ਦਾ ਇਹ ਵਰਕ ਹੈ।
ਤੇ ਪਿਓਰ ਔਰਗੈਂਜਾ ਉੱਪਰ ਇਹ ਰੈਡੀ ਹੋਇਆ। ਤੇ ਇਹ ਸੂਟ ਦਾ ਜਿਹੜਾ ਆਪਾਂ ਤੁਹਾਨੂੰ ਰੇਂਜ ਇੱਥੇ ਨਹੀਂ ਦੱਸਾਂਗੇ। ਜੇ ਤੁਸੀਂ ਇਹ ਸੂਟ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਆਪਾਂ ਨੂੰ ਸਪੈਸ਼ਲ ਤੋਂ ਇਸ ਤਰ੍ਹਾਂ ਦੇਖੋ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਪਾਂ ਇਹਦਾ ਤੁਹਾਨੂੰ ਪ੍ਰਾਈਜ਼ ਆ ਜਿਹੜਾ ਦੱਸ ਦਾਂਗੇ। ਤੇ ਲਓ ਜੀ, ਇਹ ਸੂਟ ਵੀ ਆਪਣੇ ਕੋਲੇ ਇੱਕ ਸਿੰਗਲ ਸੂਟ ਬਚਿਆ ਸੀ, ਇਸ ਲਈ ਆਪਾਂ ਤੁਹਾਨੂੰ ਇਹ ਵੀਡੀਓ ਵਿੱਚ ਪਾਤਾ। ਤੇ ਲਓ ਜੀ, ਇਹ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਜਿਹੜਾ ਇਹਨੂੰ ਆਪਣੇ ਲਈ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਉਸ ਤੋਂ ਬਾਅਦ ਇਹ ਆਪਣੇ ਕੁਛ ਕੁ ਸੂਟ ਨੇ ਜਿਹੜੇ ਕਿ ਆਪਾਂ ਤੁਹਾਨੂੰ ਇਹ ਮੰਨ ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਿਹੜੇ ਆਪਾਂ ਤੁਹਾਨੂੰ ਦੇ ਦੇਣੇ ਨੇ। ਲਓ ਜੀ, ਇਹ ਪੌਂਚਾ ਵਰਕ ਨੇ, ਕੁਛ ਘੇਰਾ ਵਰਕ ਵਾਲੇ ਸੂਟ ਨੇ। ਤੇ ਲਓ ਜੀ, ਇਹਨਾਂ ਦਾ ਵੀ ਫੈਬਰਿਕ ਬਹੁਤ ਸੋਹਣਾ, ਗਲੇਸ ਕਾਟਨ ਦਾ ਫੈਬਰਿਕ ਲੱਗਿਆ ਹੋਇਆ ਤੇ ਸੂਟ ਬਹੁਤ ਪਿਆਰੇ ਨੇ। ਇਹ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੀ ਰੇਂਜ ਵਿੱਚ ਜਿਹੜੇ ਸੂਟ ਹੈ ਮਿਲ ਜਾਣਗੇ। ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਲਿਓ। ਤੇ ਲਓ ਜੀ, ਇੱਕ ਇਹ ਵਾਲਾ ਸੂਟ ਤੇ ਇਹ ਤਿੰਨ ਚਾਰ ਜਿਹੜੇ ਚਾਰ ਤੋਂ ਪੰਜ ਸੂਟ ਨੇ ਆਪਣੇ ਕੋਲ ਇੱਕ ਹਜ਼ਾਰ ਪੰਜਾਹ ਦੀ ਰੇਂਜ ਵਿੱਚ। ਇਹਦਾ ਆਪਾਂ ਤੁਹਾਨੂੰ ਰੇਂਜ ਦੱਸਾਂਗੇ ਫੋਨ ਤੇ, ਕਿਉਂਕਿ ਇਹ ਬਹੁਤ ਜ਼ਿਆਦਾ ਵਧੀਆ ਸੂਟ ਆ। ਅੱਗੇ ਪਾਰਟੀ ਵੇਅਰ ਸੂਟ ਬਣ ਕੇ ਜਦੋਂ ਇਹ ਤਿਆਰ ਹੋਊਗਾ, ਬਹੁਤ ਸੋਹਣਾ ਸੂਟ ਬਣੂਗਾ। ਤੇ ਲਓ ਜੀ, ਇਹ ਸੂਟ ਆਪਾਂ ਚੌਦਾਂ ਸੌ ਪੰਜਾਹ ਦੇ ਵਿੱਚ ਜਿਹੜੇ ਅੱਜ ਤੁਹਾਡੇ ਲਈ ਇੱਕ ਸੇਲ ਆਫਰ ਲਗਾਤੀ ਹੈ, ਕਿਉਂਕਿ ਆਪਣੇ ਕੋਲ ਇਹ ਸਿੰਗਲ ਸਿੰਗਲ ਪੀਸ ਨੇ। ਤੇ ਲਓ ਜੀ, ਆਪਾਂ ਨੂੰ ਹੁੰਦਾ ਵੀ ਰੋਜ਼ ਨਵੇਂ ਵਰਕ ਜਿਹੜੇ ਆ ਰਹੇ ਨੇ। ਤੇ ਲਓ ਜੀ, ਹੋਰ ਸੋਹਣੇ ਸੋਹਣੇ ਵਰਕ ਇਸ ਤਰ੍ਹਾਂ ਹੀ ਸੂਟ ਰੈਡੀ ਕਰਕੇ ਤੁਹਾਨੂੰ ਤੱਕ ਭੇਜਦੇ ਰਹਿੰਦੇ ਆ। ਤੇ ਕੁਛ ਕੁ ਸੂਟ ਜਿਹੜੇ ਆਪਣੇ ਕੋਲੇ ਬਚ ਜਾਂਦੇ ਆ, ਉਹ ਆਪਾਂ ਇਸ ਤਰ੍ਹਾਂ ਤੁਹਾਨੂੰ ਸੇਲ ਆਫਰ ਵਿੱਚ ਦੇ ਦਿੰਦੇ ਆ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇਹ ਬਹੁਤ ਹੀ ਪਿਆਰੇ ਪਿਆਰੇ ਸੂਟ। ਤੇ ਲਓ ਜੀ, ਚੰਗੀ ਤਰ੍ਹਾਂ ਜਿਹੜਾ ਤੁਸੀਂ ਸੂਟਾਂ ਨੂੰ ਦੇਖ ਲਓ, ਜੇ ਕੋਈ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਆਪ ਨੂੰ ਡੀਐਮ ਕਰ ਸਕਦੇ ਹੋ। ਤੇ ਚਲੋ ਜੀ, ਇਹ ਅੱਜ ਵਾਲੀ ਵੀਡੀਓ ਨੂੰ ਇੱਥੇ ਕਰਦੇ ਹਾਂ ਬੰਦ ਤੇ ਮਿਲਦੇ ਹਾਂ ਇੱਕ ਨਿਊ ਜੀ ਵੀਡੀਓ ਲੈ ਕੇ, ਨਵਾਂ ਜਾਂ ਕੋਈ ਹੋਰ ਵਰਕ ਲੈ ਕੇ ਜਾਂ ਕੋਈ ਨਵਾਂ ਜਿਹਾ ਸਟੱਫ ਲੈ ਕੇ। ਵੀਡੀਓ ਵਧੀਆ ਲੱਗੀ ਤਾਂ ਇੱਕ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਦੱਸਣਾ, ਨਾਲ ਹੀ ਜਿਹੜਾ ਲਾਈਕ ਵੀ ਜ਼ਰੂਰ ਕਰਿਆ ਕਰੋ।